ਮੈਂ ਡਾਕਟਰ ਅਸ਼ਵਨੀ ਰਾਮਪਾਲ, C E O ਇਸ ਕੰਪਨੀ ਦਾ। ਕੁਛ ਲੋਕਾਂ ਨੇ ਸਾਡੀ ਕੰਪਨੀ ਦੀ ਰੈਪੂਟੇਸ਼ਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਇਹਨੂੰ ਪੋਲੀਟੀਕਲ ਵੈਂਡੇਟਾ ਕਹਿ ਲਓ, ਇਹਨੂੰ ਬਿਜ਼ਨਸ ਵੈਂਡੇਟਾ ਕਹਿ ਲਓ। ਮੈਂ ਥੋੜ੍ਹਾ ਜਿਹਾ ਆਪਣੀ ਕੰਪਨੀ ਬਾਰੇ ਤੁਹਾਨੂੰ ਬਰੀਫ ਕਰ ਦਿਆਂ ਕਿ ਅਸੀਂ ਪਿਛਲੇ ਚੌਂਤੀ ਸਾਲ ਤੋਂ ਇੰਡਸਟਰੀ 'ਚ ਹਾਂ। ਅਸੀਂ ਅੱਜ ਸੋਲਾਂ ਕੰਟਰੀ 'ਚ ਐਕਸਪੋਰਟ ਕਰਦੇ ਹਾਂ ਅਤੇ ਟੌਪ ਦਸ ਜਿਹੜੇ ਮੇਜਰ ਐਕਸਪੋਰਟਰ ਨੇ ਅਫਰੀਕਾ ਦੇ, ਉਹਦੇ ਸਾਡਾ ਨਾਮ ਆਉਂਦਾ, ਅਸੀਂ ਸੱਤਵੇਂ ਨੰਬਰ 'ਤੇ ਆਉਂਦੇ ਹਾਂ। ਮਾਨਯੋਗ S S P Sukhwant Singh Randhawa P P S, Deputy Superintendent of Police ਨੇ ਐਫੀਡੇਵਿਟ ਦਿੱਤਾ ਜੀ ਕਿ ਸਾਡੇ ਕੋਲ ਇਹ ਗਲਤੀ ਹੋਈ ਹੈ ਤੇ ਇਹ ਇਹ ਦੁਬਾਰਾ ਨਹੀਂ ਹੋਊਗਾ ਤੇ ਇਹ ਇਸ ਇਸ ਕੇਸ ਨੂੰ, ਮਤਲਬ ਕੋਰਟ ਨੂੰ ਕਿਹਾ ਕਿ ਇਸ ਕੇਸ ਨੂੰ ਖਾਰਿਜ ਕੀਤਾ ਜਾਵੇ।
ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਕਾਰਨ ਹੈ?
ਸਭ ਤੋਂ ਪਹਿਲਾਂ ਤੇ ਮੈਂ ਆਪ ਜਬ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸਵਾਗਤ ਕਰਨਾ ਕਿ ਇੱਕ ਛੋਟੇ ਜਿਹੇ ਸ਼ਾਰਟ ਨੋਟਿਸ ਤੇ ਤੁਸੀਂ ਸਾਰੇ ਇੱਥੇ ਆਏ। ਮੈਂ ਡਾਕਟਰ ਅਸ਼ਵਨੀ ਰਾਮਪਾਲ, C E O ਇਸ ਕੰਪਨੀ ਦਾ। ਅੱਜ ਦਾ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੋਟਿਵ ਹੈ, ਉਹ ਇਹ ਹੈ ਕਿ ਕੁਛ ਲੋਕਾਂ ਨੇ ਸਾਡੀ ਕੰਪਨੀ ਦੀ ਰੈਪੂਟੇਸ਼ਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਪਿਛਲੇ ਕੁਝ ਦਿਨਾਂ 'ਚ। ਸਾਡੇ ਜਿਹੜੇ ਪ੍ਰਮੋਟਰ ਤੇ ਸ਼ੇਅਰ ਹੋਲਡਰ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਸਮਾਜ ਸੇਵੀ ਨੇ ਔਰ ਪਿਛਲੇ ਕੁਛ ਸਮੇਂ ਤੋਂ ਬੜੇ ਵੱਡੇ ਪੱਧਰ 'ਤੇ ਸਮਾਜ ਸੇਵਾ ਕਰ ਰਹੇ ਨੇ ਔਰ ਕੁਛ ਲੋਕਾਂ ਨੂੰ ਉਹਨਾਂ ਦੀ ਬੜੀ ਫੈਨ ਫੋਲੋਇੰਗ ਹੋ ਰਹੀ ਹੈ, ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ ਔਰ ਔਰ ਬੜੇ ਵੱਡੇ ਪੱਧਰ 'ਤੇ ਉਹ ਲੋਕਾਂ ਦੇ ਕੰਮ ਕਰ ਰਹੇ ਨੇ ਔਰ ਬਹੁਤ ਸਾਰੇ ਲੋਕਾਂ ਨੂੰ ਇਹ ਸ਼ਾਇਦ ਮਨਜ਼ੂਰ ਨਹੀਂ ਹੈ। ਇਹਨੂੰ ਪੋਲੀਟੀਕਲ ਵੈਂਡੇਟਾ ਕਹਿ ਲਓ, ਇਹਨੂੰ ਬਿਜ਼ਨਸ ਵੈਂਡੇਟਾ ਕਹਿ ਲਓ। ਮੈਂ ਥੋੜ੍ਹਾ ਜਿਹਾ ਆਪਣੀ ਕੰਪਨੀ ਬਾਰੇ ਤੁਹਾਨੂੰ ਬਰੀਫ ਕਰ ਦਿਆਂ ਕਿ ਅਸੀਂ ਪਿਛਲੇ ਚੌਂਤੀ ਸਾਲ ਤੋਂ ਇੰਡਸਟਰੀ 'ਚ ਹਾਂ। ਅੱਜ ਅਸੀਂ ਨਾ ਸਿਰਫ ਆਲ india ਲੈਵਲ 'ਤੇ ਬਲਕਿ ਇੰਟਰਨੈਸ਼ਨਲ ਪੱਧਰ 'ਤੇ ਵੀ ਆਪਣੇ I M F L products ਦਾ ਸਿੱਕਾ ਜਮਾ ਚੁੱਕੇ ਹਾਂ। ਅਸੀਂ ਅੱਜ ਸੋਲਾਂ ਕੰਟਰੀ 'ਚ ਐਕਸਪੋਰਟ ਕਰਦੇ ਹਾਂ ਅਤੇ ਟੌਪ ਦਸ ਜਿਹੜੇ ਮੇਜਰ ਐਕਸਪੋਰਟਰ ਨੇ ਅਫਰੀਕਾ ਦੇ, ਉਹਦੇ ਸਾਡਾ ਨਾਮ ਆਉਂਦਾ, ਅਸੀਂ ਸੱਤਵੇਂ ਨੰਬਰ 'ਤੇ ਆਉਂਦੇ ਹਾਂ। ਸਾਡੀ ਜਿਹੜੀ ਕੰਪਨੀ ਹੈ, ਉਹ ਲੁਧਿਆਣੇ ਦਾ ਇਕਲੌਤਾ I M F L plant ਹੈ ਔਰ ਅਸੀਂ ਸਰਕਾਰੀ ਖਜ਼ਾਨੇ 'ਚ ਮੇਜਰ ਰੈਵਨਿਊ ਕੰਟਰੀਬਿਊਟ ਕਰਨੇ ਹਾਂ। ਇਹ ਸਭ ਹੋਣ ਦੇ ਬਾਵਜੂਦ ਵੀ ਸਾਨੂੰ ਇਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਬੜਾ ਮਨ ਭਰਦਾ ਕਿ ਕੋਈ ਆ ਕੇ ਫੋਨ ਕਰਦਾ, ਧਮਕੀ ਦਿੰਦਾ ਕਿ ਸਾਨੂੰ ਇੰਨੇ ਲੱਖ ਰੁਪਈਆ ਦੇ ਦਿਓ ਜੀ, ਸਾਨੂੰ ਇੰਨੇ ਲੱਖ ਰੁਪਈਆ ਦੇ ਦਿਓ, ਨਹੀਂ ਤੇ ਅਸੀਂ ਤੁਹਾਡਾ ਤੁਹਾਨੂੰ ਬਦਨਾਮ ਕਰਾਂਗੇ, ਤੁਹਾਡੇ ਕਿੱਸੇ ਖੋਲ੍ਹਾਂਗੇ, ਉਹ ਕਰ। ਹੁਣ ਤੁਸੀਂ ਇਹ ਦੇਖੋ ਜੀ, ਚੌਂਤੀ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ। ਚੌਂਤੀ ਸਾਲ ਦੇ ਵਿੱਚ ਸਾਡੀ ਬਿਜ਼ਨਸ ਟ੍ਰਾਂਜੈਕਸ਼ਨ ਲੋਕਾਂ ਮਾਰਕੀਟ 'ਚ ਹੋ ਰਹੀ ਹੈ। ਬਹੁਤ ਸਾਰੇ ਬਿਜ਼ਨਸ ਟ੍ਰਾਂਜੈਕਸ਼ਨ ਨੇ ਜਿਹਦੇ 'ਚ ਬਰੀਚਿਸ ਹੋ ਜਾਂਦੀਆਂ, ਕੋਈ ਅ, ਅ, ਔਖਾ ਮਾੜਾ ਟਾਈਮ ਆ ਹੀ ਜਾਂਦਾ ਕਿਸੇ ਤੇ, ਲੇਕਿਨ ਉਹਦੇ ਵਾਸਤੇ ਆਪਸ ਵਿੱਚ ਬਹਿ ਕੇ ਅ, ਤੁਸੀਂ ਗੱਲ ਕਰ ਸਕਦੇ ਹੋ, ਆਰਬਿਟਰੇਸ਼ਨ ਹੈ, ਤੁਸੀਂ ਕੋਰਟ ਦਾ ਅ, ਖਟਾ ਸਕਦੇ ਹੋ, ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹਰਾਸ ਕਰੋ ਸਾਨੂੰ। ਹੁਣ ਮੈਂ ਤੁਹਾਨੂੰ ਇੱਕ ਦੱਸਣਾ ਕਿ ਲੋਕੀ ਕਿਸ ਤਰ੍ਹਾਂ ਹਰਾਸ ਕਰਦੇ ਨੇ, ਕਿਸ ਤਰ੍ਹਾਂ ਮਤਲਬ ਪੰਜ ਸੱਤ ਦੋ ਹਜ਼ਾਰ ਇੱਕੀ ਨੂੰ ਕੁਝ ਲੋਕਾਂ ਨੇ ਐਸਐਸਪੀ ਲੁਧਿਆਣਾ ਨੂੰ ਸ਼ਿਕਾਇਤ ਕੀਤੀ ਕਿ ਸਾਡੇ ਵਿਰੁੱਧ ਧੋਖਾਧੜੀ ਹੋਈ ਹੈ ਜੀ। ਦੋ ਅੱਠ ਦੋ ਹਜ਼ਾਰ ਇੱਕੀ ਨੂੰ ਐਸਐਸਪੀ patiala ਨੂੰ ਅਸੀਂ ਪੂਰੀ ਇਹ ਇਹਦੇ ਬਾਰੇ ਅ, ਅ, ਆਪਣੀ ਫਾਈਲ ਸਬਮਿਟ ਕੀਤੀ, ਪੂਰੇ ਫੈਕਟ ਸਬਮਿਟ ਕੀਤੇ। ਸਾਡੇ ਵੱਲੋਂ ਖਰਚਾ ਹੋਇਆ ਸੀ ਦੋ ਕਰੋੜ ਵੀਹ ਲੱਖ ਰੁਪਇਆ ਉਸ ਐਗਰੀਮੈਂਟ ਦੇ ਵਿੱਚ। ਅਸੀਂ ਦੋ ਕਰੋੜ ਵੀਹ ਲੱਖ ਰੁਪਇਆ ਖਰਚਾ ਕੀਤਾ ਸੀ। ਤੇ ਲੇਕਿਨ ਹੁਣ ਕਿਸੇ ਨਾਲ ਤੁਸੀਂ ਕੋਈ ਐਗਰੀਮੈਂਟ ਕਰਦੇ ਹੋ ਤਾਂ ਉਹਦੀਆਂ ਐਗਰੀਮੈਂਟ ਦੀਆਂ ਕੋਈ ਸ਼ਰਤਾਂ ਹੁੰਦੀਆਂ ਨੇ, ਤੇ ਜਦੋਂ ਉਹ ਸ਼ਰਤਾਂ ਬਰੀਚ ਹੁੰਦੀਆਂ ਨੇ ਕਿਸੇ ਪਾਰਟੀ ਵੱਲੋਂ ਤਾਂ ਉਹ ਕੰਮ ਨਹੀਂ ਚੱਲ ਸਕਦਾ। ਇਹਨਾਂ ਲੋਕਾਂ ਨੇ ਉਹ ਸ਼ਰਤਾਂ ਸ਼ਰਤਾਂ 'ਚ ਬਰੀਚ ਕੀਤਾ, ਇਹ ਆਪਣਾ ਮਾਲ ਵੇਚ ਨਹੀਂ ਪਾਏ ਤੇ ਉਹ ਨੁਕਸਾਨ ਸਾਡਾ ਬਹੁਤਾ ਹੋਇਆ, ਉਹਨਾਂ ਦਾ ਘੱਟ ਹੋਇਆ। ਲੇਕਿਨ ਉਹਨਾਂ ਨੇ ਸਾਡੇ ਅਗੇਂਸਟ ਐਪਲੀਕੇਸ਼ਨ ਲਾਈ, ਜਿਹਦਾ ਕਿ ਐਸਐਸਪੀ ਲੁਧਿਆਣਾ ਨੇ, ਐਸਐਸਪੀ patiala ਨੇ ਅ, ਉਹ ਉਹਦੇ ਪੂਰੀ ਕਾਰਵਾਈ ਕੀਤੀ ਤੇ ਉਹ ਇਹ ਮੰਨਿਆ ਕਿ ਇਹ ਮਤਲਬ ਇਹਦੇ 'ਚ ਕੁਝ ਨਹੀਂ ਹੈ ਤੇ ਉਹਨੂੰ ਅ, ਬਰਖਾਸਤ ਕੀਤਾ, ਖਾਰਜ ਕਰ ਦਿੱਤਾ। ਦੋ ਬਾਰ ਦੋ ਬਾਰਾਂ ਦੋ ਹਜ਼ਾਰ ਇੱਕੀ ਨੂੰ ਇਹਨਾਂ ਡਿਸਟ੍ਰੀਬਿਊਟਰਾਂ ਨੇ ਫਿਰ ਦੁਬਾਰਾ ਐਸਐਸਪੀ patiala ਨੂੰ ਦੁਬਾਰਾ ਕੰਪਲੇਂਟ ਫਾਈਲ ਕੀਤੀ। ਅਸੀਂ ਉਦੋਂ ਫਿਰ ਪੰਜਾਬ ਮਾਨਯੋਗ ਅ, ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਤੇ ਸਾਰੇ ਫੈਕਟ ਉਹਨਾਂ ਅੱਗੇ ਪੇਸ਼ ਕੀਤੇ ਸਾਰੇ, ਤੇ ਮਾਨਯੋਗ ਅ, ਮ, ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹ ਸਾਡਾ ਕੇਸ ਖਾਰਜ ਕਰ ਦਿੱਤਾ, ਆਖਿਆ ਕਿ ਇਹਦੇ 'ਚ ਕੁਝ ਵੀ ਨਹੀਂ ਹੈ। ਉਹਦੇ ਵਿੱਚੋਂ ਦੋ ਸ਼ਿਕਾਇਤਕਰਤਾ ਲੋਕੇਸ਼ ਚੰਦਰ ਅਗਰਵਾਲ ਤੇ ਰਾਹੁਲ ਅਗਰਵਾਲ ਨੇ ਦੁਬਾਰਾ patiala ਅ, ਅ, ਪੁਲਿਸ ਕੋਲ ਸਾਡਾ ਫਿਰ ਸ਼ਿਕਾਇਤ ਦਰਜ ਕਰਾਈ ਤੇ ਇਸ ਕੇਸ ਨੂੰ ਦੁਬਾਰਾ ਖੁਲਵਾਇਆ। ਪਿਛਲੀ ਵਾਰੀ ਵੀ ਕੋਰਟ ਨੇ ਮੰਨਿਆ, ਅ, ਪੁਲਿਸ ਪ੍ਰਸ਼ਾਸਨ ਨੇ ਮੰਨਿਆ ਸੀ ਕਿ ਸਾਡੇ ਕੋਲ ਗਲਤੀ ਹੋਈ ਹੈ। ਇਸ ਵਾਰੀ ਫੇਰ ਖੁੱਲਿਆ ਸੀ, ਫੇਰ ਸਾਰਾ ਫੈਕਟਸ ਉੱਥੇ ਕੋਰਟ ਨੂੰ ਦਿੱਤੇ। ਤੇ ਇਸ ਵਾ- ਇਸ ਵਾਰੀ ਕੋਰਟ ਨੇ ਕਿਹਾ ਜੀ ਇਹ ਫੇਰ ਖਾਰਜ ਕਰਨੇ ਆ, ਲੇਕਿਨ ਪੁਲਿਸ ਐਫੀਡੇਵਿਟ ਦੇਵੇ ਵੀ ਗਾਂਹ ਤੋਂ ਇਹ ਕੰਮ ਨਹੀਂ ਕਰਨਗੇ। ਉਦੋਂ ਐਸਐਸਪੀ ਨੇ, ਮੈਂ ਤੁਹਾਨੂੰ ਉਹਦਾ ਅ, ਦਿਖਾ ਸਕਣਾ ਜੀ, ਅ, ਅ, ਮਾਨਯੋਗ S S P Sukhwant Singh Randhawa P P S, Deputy Superintendent of Police ਨੇ ਐਫੀਡੇਵਿਟ ਦਿੱਤਾ ਜੀ ਕਿ ਸਾਡੇ ਕੋਲ ਗਲ- ਇਹ ਇਹ ਗਲਤੀ ਹੋਈ ਹੈ ਤੇ ਇਹ ਇਹ ਦੁਬਾਰਾ ਨਹੀਂ ਹੋਊਗਾ ਤੇ ਇਹ ਇਸ ਕਾ- ਇਸ ਕੇਸ ਨੂੰ, ਮਤਲਬ ਕੋਰਟ ਨੂੰ ਕਿਹਾ ਕਿ ਇਸ ਕੇਸ ਨੂੰ ਖਾਰਿਜ ਕੀਤਾ ਜਾਵੇ। ਹੁਣ ਉਹਨਾਂ ਦਾ ਪੰਜਾਬ 'ਚ ਵੱਸ ਨਹੀਂ ਸੀ ਚੱਲਦਾ, ਉਹਨਾਂ ਨੇ ਚੁੱਕ ਕੇ ਰਾਜਸਥਾਨ ਦੇ ਵਿੱਚ ਦੁਬਾਰਾ ਐਪਲੀਕੇਸ਼ਨ ਲਾ ਦਿੱਤੀ, ਦੁਬਾਰਾ ਕੰਪਲੇਂਟ ਫਾਈਲ ਕਰ ਦਿੱਤੀ। ਅਸੀਂ ਸਾਰੇ ਫੈਕਟ ਫਿਰ ਦੁਬਾਰਾ ਲੈ ਕੇ ਜੋਧਪੁਰ ਹਾਈ ਕੋਰਟ 'ਚ ਗਏ। ਇਸ ਵਾਰੀ ਜੋਧਪੁਰ ਹਾਈ ਕੋਰਟ ਨੇ ਕਿਹਾ ਜੀ ਕਿ ਇਹ ਉਹਨਾਂ ਨੇ ਬਹੁਤ ਸਾਰੀਆਂ ਐਫ ਆਈ ਆਰ ਕਰਤੀਆਂ। ਉਹਨਾਂ ਨੇ ਸਾਰੀਆਂ ਐਫ I F I R ਤੇ ਸਟੇ ਕਰਕੇ ਨਾਲ ਹੀ ਨਾਲ ਇਹ ਇਹ ਵੀ ਨਾਲ ਲਾਤਾ ਕਿ ਅੱਜ ਤੋਂ ਬਾਅਦ ਦੁਬਾਰਾ ਇਹਨਾਂ ਉੱਤੇ ਇਹਦੇ ਇਹ ਇਸ ਮੁਤਲਕ ਜਾਂ ਇਹਦੇ ਨਾਲ ਮਿਲਦੇ ਜੁਲਦੇ ਕਿਸੇ ਵੀ ਮੁਤਲਕ ਸਾਡੇ ਤੇ ਕੋਈ ਕੇਸ ਜਾਂ ਕੰਪਲੇਂਟ ਫਾਈਲ ਨਹੀਂ ਹੋ ਸਕਦੀ, ਨਾ ਕੋਈ ਐਫ ਆਈ ਆਰ ਹੋ ਸਕਦੀ। ਇਹਦੇ ਵੀ ਅ, ਮਤਲਬ ਆਰਡਰ ਤੁਹਾਡੇ ਸਾਹਮਣੇ ਹੈ। ਹੁਣ ਕੀ ਹੈ ਜੀ, ਉਹਨਾਂ ਦਾ ਸਾਰਾ ਹੋ ਗਿਆ। ਹੁਣ ਇੱਕ ਮੁੰਡਾ ਹੈ ਜੀ ਅ, ਰੋਹਨ ਗੋ- ਗੋਗਨਾ, ਚੌਵੀ ਪੰਜੀ ਸਾਲ ਦਾ ਮੁੰਡਾ ਹੈ ਜੀ। ਇਹ ਸਾਨੂੰ ਬਲੈਕਮੇਲ ਕਰ ਰਿਹਾ ਕਿ ਪੰਜੀ ਲੱਖ ਰੁਪਈਆ ਸਾਨੂੰ ਦਿਓ, ਨਹੀਂ ਤੇ ਧਮਕੀ ਦੇ ਰਿਹਾ ਹੈ ਕਿ ਮੈਂ ਤੁਹਾਡਾ ਸਾਰਾ ਅ, ਪਰਦਾਫਾਸ਼ ਕਰਾਂਗਾ, ਪ੍ਰੈਸ ਕਾਨਫਰੰਸ ਕਰਾਂਗਾ ਤੇ ਤੁਹਾਨੂੰ ਬਦਨਾਮ ਕਰਾਂਗਾ ਤੇ ਤੁਹਾਡੀ ਸਾਖ ਨੂੰ ਨੁਕਸਾਨ ਪਹੁੰਚਾਵਾਂਗਾ।